Tiwana Radio ਦੇ ਸਤਿਕਾਰਤ ਸਰੋਤਿਓ, ਬਾਗਾਂ ਤੇ ਰਾਗਾਂ ਦੇ ਸ਼ਹਿਰ ਪਟਿਆਲਾ ਤੋਂ ਮੈਂ Parminder Singh Tiwana ਤੇ ਆਪਣੇ ਨਾਲ ਇਸ ਵਕਤ ਜੁੜ ਚੁੱਕੇ ਨੇ ਦਿੱਲੀ ਤੋਂ ਸਿੱਖ ਅਕਾਲੀ ਆਗੂ ਸਾਹਿਬ ਪਰਮਜੀਤ ਸਿੰਘ ਸਰਨਾ ਸਾਹਿਬ। ਬੜੀ ਬੇਬਾਕੀ ਨਾਲ ਹਰ ਮੁੱਦੇ ਤੇ ਉਹ ਆਪਣੀ ਗੱਲ ਕਹਿਣ ਦੀ ਜੁਰਤ ਰੱਖਦੇ ਨੇ। ਤੇ ਸਰਨਾ ਸਾਹਿਬ, ਸਵਾਗਤ ਹੈ, ਸਤਿ ਸ਼੍ਰੀ ਅਕਾਲ, ਗੁਰਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਨਾ ਸਾਹਿਬ ਆਪਣੇ ਨਾਲ ਆਡੀਓ ਲਾਈਨ ਤੇ ਨੇ। ਤੇ ਸਰਨਾ ਸਾਹਿਬ, ਜਿਸ ਤਰ੍ਹਾਂ ਪੰਜਾਬ ਦੀਆਂ ਸਿੱਖ ਧਿਰਾਂ ਵੱਲੋਂ ਤੁਹਾਡੀ ਪਾਰਟੀ, ਚਲੋ ਹੁਣ ਤੁਸੀਂ ਇੱਕ ਵਿਚਾਰਧਾਰਾ ਨੂੰ ਲੈ ਕੇ ਅਕਾਲੀ ਦਲ ਨਾਲ ਅਲਾਇੰਸ ਕੀਤਾ ਤੇ ਉਸ ਦੌਰਾਨ ਬੰਦੀ ਸਿੰਘਾਂ ਦੇ ਮਾਮਲੇ 'ਚ ਤੁਸੀਂ ਵੀ ਜਾਂ ਸਾਰੇ ਹੀ ਜਿਹੜਾ ਇਹ ਐਜੀਟੇਸ਼ਨ ਹੋ ਰਿਹਾ ਸੀ ਕਿ 20 ਦਸੰਬਰ ਨੂੰ ਸੰਸਦ ਭਵਨ ਵੱਲ ਮਾਰਚ ਕੀਤਾ ਜਾਵੇ, ਦਸਤਖਤ ਮੁਹਿੰਮ ਦਾ ਵੀ ਰੰਗ ਇਸ ਦੇ ਵਿੱਚ ਆਉਣਾ ਸੀ। ਪਹਿਲਾਂ ਵੀ ਮੂਵਮੈਂਟ ਦਾ ਜਦੋਂ ਟਾਈਮ ਸੀ, ਬਹੁਤ ਸਾਰੀ ਸਿੱਖ ਜਵਾਨੀ ਦਾ ਨੁਕਸਾਨ ਹੋਇਆ, ਉਦੋਂ ਵੀ ਤੁਸੀਂ ਬਹੁਤ ਬਚਾਅ ਕੀਤਾ ਬਹੁਤ ਸਾਰੇ ਬੱਚਿਆਂ ਦਾ। ਇਹ ਜਿਹੜਾ ਹੁਣ ਮੰਗ ਉੱਠਣੀ ਸੀ, ਕੀ ਕਾਰਨ ਬਣਿਆ ਕਿ ਹਰਮੀਤ ਸਿੰਘ ਕਾਲਕਾ ਹੋਰਾਂ ਦਾ ਦਬਾਅ ਸੀ, ਜਿਹੜੇ ਬੀਜੇਪੀ ਦੇ ਸਿੱਧੇ ਕਈ ਵਾਰੀ ਟੇਢੇ ਜਾਂ ਕਹਿ ਲਈਏ ਮਨਜਿੰਦਰ ਸਿੰਘ ਸਿਰਸਾ ਹੋਰਾਂ ਦੇ ਰਾਹੀਂ ਪ੍ਰਭਾਵ 'ਚ ਨੇ, ਕੀ ਕਾਰਨ ਬਣਿਆ ਕਿ ਇਸ ਮਾਰਚ ਨੂੰ ਮੁਲਤਵੀ ਕੀਤਾ ਗਿਆ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ? ਜੀ ਸਰਨਾ ਸਾਹਿਬ।
ਦੇਖੋ, ਗੱਲ ਹੈਗੀ ਜੀ ਕਿ
ਜੀ।
ਇਹ ਪ੍ਰੋਗਰਾਮ ਅਸੀਂ ਪੋਸਟਪੋਨ ਕਰਨ ਦਾ, ਇਹ ਪੋਲੀਟੀਕਲੀ ਮੈਂ ਸਮਝਦਾ ਕਿ ਇੱਕ ਬਹੁਤ ਵੱਡੀ ਸੈਟਬੈਕ ਵੱਜੀ ਅਕਾਲੀ ਦਲ ਨੂੰ।
ਜੀ।
ਔਰ ਸਭ ਤੋਂ ਵੱਡੀ ਗੱਲ ਹੈਗੀ ਕਿ ਹਰਮੀਤ ਸਿੰਘ ਕਾਲਕਾ ਕੀ ਹੈਗਾ ਜੀ, ਮੈਨੂੰ ਨਹੀਂ ਸਮਝ ਆਉਂਦੀ ਪਈ।
ਹੂੰ ਹੂੰ
ਸਭ ਤੋਂ ਪਹਿਲੀ ਗੱਲ ਹੈਗੀ ਕਿ 5 ਮੈਂਬਰੀ ਕਮੇਟੀ ਬਣਾਉਣੀ, ਪਹਿਲੇ 8 ਮੈਂਬਰੀ ਕਮੇਟੀ ਬਣੀ ਹੈ, ਫਿਰ 5 ਮੈਂਬਰੀ ਕਮੇਟੀ ਬਣੀ ਹੈ।
ਜੀ। ਹੂੰ ਹੂੰ
5 ਮੈਂਬਰੀ ਕਮੇਟੀ ਦੇ ਵਿੱਚ ਸੰਸਥਾ ਵਜੋਂ ਤੁਸੀਂ ਦਿੱਲੀ ਕਮੇਟੀ ਦੇ ਪ੍ਰਧਾਨ ਨੂੰ ਲੈ ਲਿਆ,
ਜੀ। ਹੂੰ ਹੂੰ
ਪਰ ਮੈਂ ਸਮਝਦਾ ਕਿ ਪ੍ਰਧਾਨ ਦੀ ਜਿਹੜੀ ਔਕਾਤ ਸੀ ਉਹਨੂੰ ਤੁਸੀਂ ਜਾਣਦੇ ਸੋ, ਜੋ ਉਹਦੇ ਕਰਮ ਉਹਨੂੰ ਜਾਣਦੇ ਸੋ।
ਹੂੰ ਹੂੰ ਹੂੰ
ਮੇਰੇ ਵੱਲੋਂ ਪਿਛਲੇ 1 ਮਹੀਨੇ ਤੋਂ ਪਹਿਲਾਂ 2 ਚਿੱਠੀਆਂ ਇਹਦੀਆਂ ਕਰਪਸ਼ਨ ਦੇ ਬਾਰੇ ਤੇ ਪੰਥ ਦੀ ਪਿੱਠ ਛੁਰਾ ਮਾਰਨ ਬਾਰੇ ਅਕਾਲ ਤਖਤ ਸਾਹਿਬ ਤੇ ਹਾਜ਼ਰ ਪਈਆਂ।
ਜੀ।
ਉਹਦਾ ਫੈਸਲਾ ਉਹਨਾਂ ਨੇ ਕਿਹਾ ਜੀ ਲਵਾਂਗੇ ਜੀ, ਸਾਡੀ ਮੀਟਿੰਗ ਵੀ ਹੋਈ
ਹੂੰ ਹੂੰ
ਤੇ ਮੈਂ ਇਹ ਵੀ ਬੇਨਤੀ ਕੀਤੀ ਕਿ ਜਿਹੜੀ ਆਡਿਟ ਰਿਪੋਰਟ ਹੈ ਘੱਟੋ ਘੱਟ ਉਹ ਆਡਿਟ ਪਾਰ ਕਰਵਾ ਦਿਓ।
ਹੂੰ
ਔਰ ਜਦ ਪਤਾ ਹੈ ਵੀ ਇਹ ਕਰਪਟ ਆਦਮੀ ਹੈਗੇ ਔਰ ਬੀਜੇਪੀ ਨੇ ਇਹਨਾਂ ਨੂੰ ਅਕਾਲੀ ਦਲ ਭੰਗ ਕਰਵਾ ਕੇ ਟੋਕਰੀ ਦਲ ਬਣਵਾਇਆ,
ਹੂੰ ਹੂੰ ਜੀ।
ਇਹਨਾਂ ਨੂੰ ਰਾਤੀ 12 ਵਜੇ ਨਾਲ ਸਾਨੂੰ ਧੱਕੇ ਮਾਰ ਕੇ ਇਹਨਾਂ ਨੇ ਇਲੈਕਸ਼ਨ ਕਰਾਈ ਤੇ ਇਸ ਨੂੰ ਪ੍ਰਧਾਨ ਬਣਾਇਆ।
ਜੀ। ਹੂੰ ਹੂੰ
ਇਹੋ ਜਿਹੇ ਬੰਦੇ ਨੂੰ ਮੈਂਬਰ ਲੈਣਾ 5 ਮੈਂਬਰੀ ਕਮੇਟੀ ਦੇ ਵਿੱਚ
ਜੀ।
ਕੀ ਲੋੜ ਸੀ?
ਹੂੰ
ਪਹਿਲੀ ਗਲਤੀ ਤੇ ਇਹਨਾਂ ਦੀ ਇਹ ਸੀ ਕਿ ਇਹ ਜਿਹੇ ਬੰਦੇ ਨੂੰ ਤੁਸੀਂ 5 ਮੈਂਬਰੀ ਕਮੇਟੀ 'ਚ ਪਾ ਲਓ।
ਜੀ। ਜੀ।
ਦਿੱਲੀ ਦੇ ਸਿੱਖਾਂ ਨੇ, ਦਿੱਲੀ ਦੇ ਅਕਾਲੀਆਂ ਨੇ ਤੇ ਉਸ ਵਕਤ ਕਹਿਤਾ ਵੀ ਇਹ ਕੀ ਹੋ ਗਿਆ।
ਜੀ।
ਪਰ ਇੱਕ ਦਿਨ ਪਹਿਲੇ ਅਨਾਉਂਸ ਹੋਈ ਹੈ ਤੇ ਸਵੇਰੇ ਪਹੁੰਚ ਗਏ ਮੀਟਿੰਗ ਅਟੈਂਡ ਕਰਨ।
ਜੀ।
ਉਸ ਤੋਂ ਬਾਅਦ ਜਿਹੜਾ ਬੰਦਾ ਅਕਾਲ ਤਖਤ ਦੇ ਫੈਸਲੇ ਨੂੰ ਕਿੰਤੂ ਪਰੰਤੂ ਕਰ ਰਿਹਾ,
ਜੀ,
ਉਹ ਕਹਿ ਰਿਹਾ ਜੀ ਉਸ ਨੂੰ ਕਿਉਂ ਪਾਇਆ, ਵਲਟੋਹੇ ਨੂੰ ਕਿਉਂ ਪਾਇਆ,
ਹੂੰ ਹੂੰ
ਇਹ ਕੀ ਔਕਾਤ ਰੱਖਦਾ ਕਿਸੇ ਨੂੰ ਉਹ ਕਰਨ ਵਾਸਤੇ?
ਜੀ।
ਇਹ ਉਸ ਵਕਤ ਕਹਿੰਦਾ ਤੇ ਰਹਿਣ ਦੇ ਬਈ। ਇਹ ਫੈਸਲੇ ਦੇਖੋ, ਜਿਹੜੇ ਫੈਸਲੇ ਜੁਰਅਤ ਨਾਲ ਲਏ ਜਾਣ ਨਾ, ਤਾਂ ਭਾਵੇਂ ਕੋਈ ਲੀਡਰਸ਼ਿਪ ਹੈ ਜਾਂ ਜਥੇਦਾਰੀਅਤ ਕਾਇਮ ਹੁੰਦੀ ਹੈ।
ਜੀ। ਜੀ, ਜੀ।
ਅਗਰ ਜੁਰਅਤ ਵਿਖਾ ਕੇ ਲੀਡਰਸ਼ਿਪ ਨਾ ਫੈਸਲੇ ਲਵੇ, ਜਥੇਦਾਰ ਫੈਸਲੇ ਨਾ ਲਵਣ, ਤੇ ਫਿਰ ਉਹ ਗੱਲ ਬਣਦੀ ਨਹੀਂ ਹੈਗੀ।
ਜੀ, ਜੀ।
ਜੁਰਅਤ ਤੇ ਵਿਖਾਣੀ ਪੈਂਦੀ ਹੈ।
ਹੂੰ ਹੂੰ
ਇਸ ਲਈ ਇਹ ਜਿਹੜੀ ਇਹਦੀ ਚੋਣ ਕੀਤੀ ਗਈ ਹੈ, ਅਸਲ ਬਿਮਾਰੀ ਦੀ ਜੜ ਹੈਗੀ ਕਿ ਇਸ ਚੋਣ ਤੋਂ ਬਾਅਦ ਉਹਨੇ ਚਿੱਠੀ ਲਿਖੀ, ਇਹ ਜਿਹੀਆਂ 100 ਚਿੱਠੀਆਂ ਲਿਖ ਲਓ,
ਜੀ, ਜੀ,
ਪਰ ਤੁਸੀਂ ਜਿਹੜਾ ਫੈਸਲਾ ਕੀਤਾ ਹੈ ਉਸ ਫੈਸਲੇ ਤੋਂ ਤੁਹਾਨੂੰ ਹਟਣਾ ਹੀ ਨਹੀਂ ਸੀ ਚਾਹੀਦਾ।
ਜੀ,
ਕੋਈ ਅਸੀਂ ਜਾਵਾਂਗੇ, ਜਿਹਨੇ ਜੋ ਕਰਨਾ ਕਰ ਲਓ।
ਜਿਹੜਾ ਵਲਟੋਹਾ ਸਾਹਿਬ ਨੂੰ ਕਢਾਉਣਾ ਤੇ ਇਹਨਾਂ ਨੇ ਇੱਕ ਵੇਖਿਆ ਕਿ ਸਾਡਾ ਪ੍ਰੈਸ਼ਰ ਝੱਲ ਰਹੇ ਨੇ, ਤੇ ਜਿਸ ਤਰ੍ਹਾਂ ਕੀ ਸ਼੍ਰੋਮਣੀ ਅਕਾਲੀ ਦਲ ਬਾਦਲ ਇਸ ਵਕਤ ਏਡੀ ਕਮਜ਼ੋਰੀ ਮਹਿਸੂਸ ਕਰਦਾ, ਭਾਵੇਂ ਉਹ ਜਿਹੜਾ ਸਿੰਘ ਸਭਾ ਸ਼ਹੀਦੀ ਜੋੜ ਮੇਲ ਦੀ ਗੱਲ ਕਰਦੇ ਨੇ ਕਿ ਉਹ ਦਿਨ ਨੇ ਤੇ ਦੂਸਰਾ ਅਸੀਂ ਸਹਿਮਤੀ ਨਾਲ ਕਰਾਂਗੇ। ਅਸਲ ਦੇ ਵਿੱਚ ਸਰਨਾ ਸਾਹਿਬ ਇਹ ਨਹੀਂ ਲੱਗਦਾ ਕਿ ਜਿਸ ਤਰ੍ਹਾਂ ਦੇਸ਼ ਦੇ ਵਿੱਚ ਜਿਹੜੀਆਂ ਘੱਟ ਗਿਣਤੀਆਂ ਨੇ ਉਹ ਖੌਫ 'ਚ ਨੇ, ਵਾਹਦ ਸ਼੍ਰੋਮਣੀ ਅਕਾਲੀ ਦਲ ਹੀ ਸੀ ਜਿਸ ਦੀ ਬਿਨਾਂ ਤੇ ਬੀਜੇਪੀ ਇਹ ਕਹਿ ਪਾਉਂਦੀ ਸੀ ਕਿ ਘੱਟ ਗਿਣਤੀਆਂ ਸਾਡੇ ਨਾਲ ਨੇ। ਇਸੇ ਕਰਕੇ ਮੋਦੀ ਸਾਹਿਬ ਜਨਤਕ ਤੌਰ ਤੇ ਬਾਦਲ ਸਾਹਿਬ ਦੇ ਗੋਡੀਂ ਹੱਥ ਲਾ ਦਿੰਦੇ ਸੀ ਕਿ ਨਹੀਂ ਦੇਖੋ ਬੀਜੇਪੀ ਬਹੁ ਗਿਣਤੀ ਜੋ ਪੋਲੀਟੀਕਲ ਪਾਰਟੀ ਹੈ ਉਹ ਘੱਟ ਗਿਣਤੀਆਂ ਦਾ ਸਨਮਾਨ ਕਰਦੀ ਹੈ। ਕੀ ਇਸ ਦੌਰਾਨ ਅਗਰ ਇੱਕ ਦੇਸ਼ ਦੇ ਲਈ ਜੂਝਣ ਵਾਲੀ ਘੱਟ ਗਿਣਤੀ ਸਿੱਖ ਕੌਮ ਅਗਰ ਏਡਾ ਵੱਡਾ ਪ੍ਰੋਟੈਸਟ ਕਰਦੀ ਹੈ ਕਿ ਇਹ ਬੀਜੇਪੀ ਦੇ ਲਈ ਇੱਕ ਵੱਡੀ ਨਮੋਸ਼ੀ ਸੀ, ਇਸ ਕਰਕੇ ਹੀ ਬੀਜੇਪੀ ਦੇ ਭਾਈਵਾਲ ਸਿੱਖਾਂ ਵੱਲੋਂ ਦਬਾਅ ਪਿਆ, ਜਿਨ੍ਹਾਂ ਦਾ ਦਬਾਅ ਅਕਾਲੀ ਦਲ ਬਾਦਲ ਕਿਉਂ ਝੱਲ ਰਿਹਾ, ਇਹ ਸਮਝੋ ਬਾਹਰ ਹੈ, ਕੀ ਲੱਗਦਾ ਹੈ?
ਦੇਖੋ ਗੱਲ ਹੈਗੀ ਕਿ ਜਿਹੜੀ ਮੇਰੇ ਕੋਲ ਖਬਰ ਹੈਗੀ
ਜੀ,
ਉਹ ਇਹ ਹੈਗੀ ਕਿ ਇਹ ਇਕੱਠ ਤੇ ਇੱਕ ਇਤਿਹਾਸਕ ਇਕੱਠ ਹੋਣਾ ਸੀ।
ਜੀ।
ਇਸ ਗੱਲ ਦਾ ਪਤਾ ਸਰਕਾਰ ਨੂੰ ਲੱਗ ਗਿਆ ਸੀ
ਹੂੰ ਹੂੰ
ਤੇ ਮੇਰੇ ਕੋਲ ਵੀ ਬਹੁਤ ਉੱਚ ਅਧਿਕਾਰੀਆਂ ਨੇ ਟੈਲੀਫੋਨ ਕੀਤਾ, ਇਸਕੋ ਆਗੇ ਪਿੱਛੇ ਕਰ ਲਓ।
ਹੂੰ ਹੂੰ
ਤੇ ਮੈਂ ਉਹਨਾਂ ਕਿਹਾ ਵੀ ਸਿੱਖ ਅਰਦਾਸ ਕਰਕੇ ਕੰਮ ਕਰਦਾ ਹੈ, ਉਸ ਤੋਂ ਬਾਅਦ ਅੱਗੇ ਪਿੱਛੇ ਨਹੀਂ ਹੁੰਦਾ।
ਹੂੰ ਹੂੰ ਜੀ।
ਅਕਾਲੀ ਫੂਲਾ ਸਿੰਘ ਅਰਦਾਸ ਕਰਕੇ ਜਮਰੂਦ ਦੇ ਕਿਲ੍ਹੇ ਦੇ ਵਿੱਚ
ਜੀ
ਜਿੱਤਣ ਦੇ ਲਈ ਨਦੀ ਪਾਰ ਘੋੜੇ ਦੌੜਾਤੇ ਸਨ, ਭਾਵੇਂ ਸ਼ਹੀਦੀ ਪ੍ਰਾਪਤ ਕਰਨੀ ਭਾਵੇਂ ਕੁਝ ਕਰਨਾ ਪਿਆ।
ਬਿਲਕੁਲ ਬਿਲਕੁਲ।
ਤੇ ਇਸ ਵਾਸਤੇ ਇਹ ਜਿਹੜਾ ਫੈਸਲਾ ਹੈਗਾ, ਇਹਦੇ 'ਚ ਨਹੀਂ ਹੋ ਸਕਦੀ। ਅਸੀਂ ਤੁਹਾਨੂੰ ਇਸ ਗੱਲ ਦੀ ਗਰੰਟੀ ਦਿੰਦੇ ਹਾਂ ਕਿ ਟੋਟਲੀ ਪੀਸਫੁਲ ਮਾਰਚ ਰਹੇਗਾ।
ਬਿਲਕੁਲ, ਪ੍ਰੋਟੈਸਟ ਦਾ ਅਧਿਕਾਰ ਹੈ ਸਭ ਨੂੰ।
ਮੈਂ ਕਿਹਾ ਜੀ ਨਹੀਂ, ਪ੍ਰੋਟੈਸਟ ਦਾ ਅਧਿਕਾਰ ਹੈ, ਨਾਲ ਅਸੀਂ ਪੀਸਫੁਲ ਰਹਿਣਾ ਹੈ।
ਜੀ।
ਅਸੀਂ ਇਹਦੇ 'ਚ ਗੜਬੜ ਕਰਾਂਗੇ ਤਾਂ ਸਾਡੀ ਐਜੀਟੇਸ਼ਨ, ਸਾਡਾ ਪ੍ਰੋਟੈਸਟ ਫੇਲ ਹੋਏਗਾ।
ਬਿਲਕੁਲ ਬਿਲਕੁਲ।
कहने लगे कहीं बीच में उठ जाएंगे। मैं क्या, अगर ऑर्गेनाइजर ना चाहे तो कोई भी उसमें गड़बड़ी नहीं कर सकता।
ਜੀ। ਬਿਲਕੁਲ।
जब भी कोई गड़बड़ी होती है, ये ऑर्गेनाइजरों की सोच के ऊपर होती है।
ਜੀ, ਓਕੇ।
हमारे प्रधान की और हमारी पार्टी की जो सोच है, वो पीसफुल है।
ਹੂੰ ਹੂੰ।
अकालियों की हर एजिटेशन पीसफुल रही है, मार्च पीसफुल रहा है।
ਜੀ।
वो कहने लगा इधर घटना हो गई है, उससे हम लोग थोड़े फिक्र में है। मैं कहा फिक्र करने की जरूरत नहीं, जो आप लक्ष्मण रेखा खींच दोगे हम उसको क्रॉस नहीं करेंगे, पर हम जरूर चाहते हैं कि हमारे कुछ पतवंते सज्जन जो बंदी सिखों की रिहाई के लिए फॉर्म भरे गए हैं लाखों के हिसाब से, उनको प्रेसिडेंट के पास पहुंचाने के लिए एक हमारा प्रतिष्ठित शख्सियतों का जत्था वहां जाना था।
ਹੂੰ ਹੂੰ। ਜੀ। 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 ਡੈਲੀਗੇਸ਼ਨ ਜਿਹੜਾ ਮਤਲਬ ਤੁਹਾਡਾ ਡੈਲੀਗੇਸ਼ਨ ਉਹਦੇ ਚ ਨੁਮਾਇੰਦਾ ਜਾ ਗਿਆ। ਸਰਨਾ ਸਾਹਿਬ, ਤੁਸੀਂ ਸਾਰੀ ਜ਼ਿੰਦਗੀ ਦਿੱਲੀ ਦੇ ਵਿੱਚ ਲਾਈ ਹੈ, ਦਿੱਲੀ ਦੇ ਲੇਖੇ ਲਾਈ ਹੈ, ਸਿਆਸਤ ਪੱਖੋਂ ਵੀ, ਬਿਜ਼ਨਸ ਪੱਖੋਂ ਵੀ, ਤੇ ਇਸ ਦੌਰਾਨ ਆਮ ਦਿੱਲੀ ਦਾ ਸਿੱਖ ਕੀ ਸੋਚਦਾ? ਪੰਜਾਬ 'ਚ ਵੀ ਇਸ ਗੱਲ ਨੂੰ ਲੈ ਕੇ ਹੈਰਾਨੀ ਹੈ ਕਿ ਇੱਕ ਬੀਜੇਪੀ ਅਲਾਇੰਸ।
ਦਿੱਲੀ ਦਾ ਸਿੱਖ ਹੈਗਾ ਜੀ ਕਿ ਅੱਜ ਸਵੇਰੇ ਨਗਰ ਕੀਰਤਨ ਸੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦੀ ਯਾਦ ਦੇ ਵਿੱਚ।
ਜੀ। ਜੀ।
ਸਾਡੇ ਵਕਤ ਬਚਪਨ ਵਿੱਚ ਤਾਂ ਲੋਕੀ ਜਲੂਸ ਕਹਿੰਦੇ ਸਾਨੂੰ,
ਹਾਂ ਹਾਂ ਜੀ।
ਬੜੀ ਮੁਸ਼ਕਲ ਨਾਲ ਜਲੂਸ ਸਭ ਹਟ ਕੇ ਨਗਰ ਕੀਰਤਨ ਹੋਇਆ।
ਹਾਂ, ਉਦੋਂ ਸਾਦੇ ਮੁਰਾਦੇ ਲੋਕ ਸੀ, ਜਿਸ ਤਰ੍ਹਾਂ ਦੀ ਭਾਸ਼ਾ ਸੀ। ਜੀ।
ਹਾਂ, ਔਰ ਹਾਲਾਂ ਲਫ਼ਜ਼ ਜਲੂਸ ਹੀ ਠੀਕ ਹੈ।
ਜੀ।
ਚਲੋ ਇਹ ਦੂਸਰਾ ਵਿਸ਼ਾ ਹੈ।
ਜੀ।
ਉੱਥੇ ਮੈਨੂੰ ਬੜੀ ਨਮੋਸ਼ੀ ਵੇਖਣੀ ਪਈ, ਆਪਣੇ ਵਰਕਰਾਂ ਦਾ ਜਵਾਬ ਦੇਣਾ, ਆਮ ਪਬਲਿਕ ਦਾ ਕਹਿਣਾ ਤੁਸੀਂ ਪੋਸਟਪੋਨ ਕਿਉਂ ਕੀਤਾ ਜੀ?
ਹੂੰ ਹੂੰ।
ਮੈਂ ਕਿਹਾ ਜੀ ਹੁਣ ਮੈਂ ਕੀ ਕਹਿ ਸਕਦਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਦੱਸੇ ਵੀ ਕਿਉਂ ਪੋਸਟਪੋਨ ਕੀਤਾ।
ਹੂੰ ਹੂੰ। ਜੀ।
ਤੇ ਮੈਨੂੰ ਉਹਦੀ ਬੜੀ ਭਾਰੀ ਨਮੋਸ਼ੀ ਸਹਿਣੀ ਪਈ ਹੈ ਔਰ ਜਵਾਬ ਮੇਰੇ ਕੋਲ ਕੋਈ ਜਵਾਬ ਨਹੀਂ ਸਨ ਸਿਵਾਏ ਇਸ ਦੇ ਕਿ ਤੇ ਫਿਰ ਅਸੀਂ ਮੜ ਤੇ ਵੀ ਇਹਨੇ ਚਿੱਠੀ ਲਿਖੀ ਹੈ ਤਾਂ ਹੋਇਆ ਕੰਮ।
ਜੀ। ਜੀ।
ਉਹ ਕਹਿਣ ਜੀ ਇਹ ਜਿਹੇ ਜ਼ਲੀਲ ਬੰਦਿਆਂ ਦੀ ਚਿੱਠੀਆਂ ਦੇ ਉੱਤੇ ਤੁਸੀਂ ਅਗਰ ਪੋਸਟਪੋਨ ਪੰਥਕ ਪ੍ਰੋਗਰਾਮਾਂ ਨੂੰ ਪੋਸਟ ਕਰੋਗੇ ਤੇ ਫਿਰ ਕੀ ਰਹਿ ਜਾਣਾ ਸਾਡੇ ਪੱਲੇ।
ਸਰ। ਹੂੰ। ਬਿਲਕੁਲ ਬਿਲਕੁਲ। ਤੇ ਸਰਨਾ ਸਾਹਿਬ, ਜਿਸ ਤਰ੍ਹਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਬੇਅਦਬੀ ਜਾਂ ਹੋਰ ਇਸ਼ੂਜ਼ ਦੇ ਮੁਤਲਕ ਆਪਣੀ ਜਿਹੜੀ ਫੇਲੀਅਰ ਆ, ਸਫਲਤਾਵਾਂ ਦੇ ਮੁਤਲਕ, ਕੋਤਾਹੀਆਂ ਦੇ ਮੁਤਲਕ ਮਾਫੀ ਮੰਗੀ ਹੈ, ਉਸ ਤੋਂ ਬਾਅਦ ਸੁਖਦੇਵ ਸਿੰਘ ਢੀਂਡਸਾ ਹੋਰਾਂ ਦੇ ਸੁਰ ਨਰਮ ਨੇ, ਹਾਲਾਂਕਿ ਬੀਬੀ ਜਗੀਰ ਕੌਰ ਹੋਰਾਂ ਨੇ ਸਪਸ਼ਟ ਕੀਤਾ ਕਿ ਇਹਨਾਂ ਨੇ ਮੈਨੂੰ ਕੱਢਿਆ ਸੀ, ਇਹ ਸੋਚਣ ਮਾਫੀ ਦਾ ਤਰੀਕੇ ਤੇ ਥੋੜਾ ਕਿੰਤੂ ਹੈ, ਤੇ ਓਵਰਆਲ ਵੈਸੇ ਰਿਸਪੌਂਸ ਅੱਛਾ ਆਇਆ।
ਉਹਨਾਂ ਜਵਾਬ ਇਹ ਸੀ।
ਤੇ ਜਿਸ ਤਰ੍ਹਾਂ ਸਿੱਖੀ ਦਾ ਸਿਧਾਂਤ ਹੈ ਕਿ ਆਓ ਮਿਲ ਬੈਠੋ ਗੁਰ ਭਾਈ, ਤੇ ਸਿਆਸਤ ਦੇ ਵਿੱਚ ਕੀ ਵੈਸੇ ਹੀ ਗੁਰਭਾਈ ਜਾਂ ਖਾਸ ਕਰਕੇ ਆਪਸ 'ਚ ਸੱਕੇ ਭਰਾ ਨਹੀਂ ਬੈਠਦੇ ਇਕੱਠਿਆਂ? ਮੈਂ ਤੁਹਾਨੂੰ ਗਲੋਬਲ ਤੇ ਵੀ ਪੁੱਛਿਆ ਸੀ ਕਿ ਤੁਹਾਡੀ ਇਹ ਜਿਹੜੇ ਛੋਟੇ ਭਰਾ ਹਰਵਿੰਦਰ ਸਿੰਘ ਸਰਨਾ ਜਾਂ ਪਰਮਜੀਤ ਸਿੰਘ ਸਰਨਾ, ਜਿਹੜੀ ਉਮਰ ਦੇ 80ਵੇਂ ਦਹਾਕੇ 'ਚ ਵੀ ਇੰਨੀ ਇਕਜੁੱਟਤਾ ਹੈ, ਵਪਾਰ ਇਕੱਠਾ ਹੈ, ਸਿਆਸਤ ਇਕੱਠੀ ਹੈ, ਪ੍ਰੈਸ ਕਾਨਫਰੰਸ ਇਕੱਠੇ ਕਰਦੇ ਹੋ, ਇਹ ਵੀ ਇੱਕ ਬਖਸ਼ਿਸ਼ ਹੈ, ਨਹੀਂ ਤਾਂ ਬਹੁਤ ਮੁਸ਼ਕਲ ਹੈ। ਤੇ ਸਿਆਸਤ 'ਚ ਜਿਹੜੇ ਦੋ ਸਕੇ ਭਰਾ ਨੇ, ਇੱਕ ਦੂਜੀ ਪਾਰਟੀ 'ਚ, ਇੱਕ ਉਹ ਦੂਸਰੀ ਪਾਰਟੀ 'ਚ, ਪਰ ਫਿਰ ਵੀ ਇੱਕ ਤੁਸੀਂ ਉਹ ਭਾਈਚਾਰੇ ਦੀ ਭਾਈਬੰਦੀ ਦੀ ਮਿਸਾਲ ਕਾਇਮ ਕੀਤੀ ਹੈ। ਪਰ ਮੈਂ ਜਾਣਨਾ ਚਾਹਾਂਗਾ ਕਿ ਸਿਆਸਤ ਦੇ ਵਿੱਚ ਜਾਂ ਜਿਸ ਤਰ੍ਹਾਂ ਹੁਣ ਅਕਾਲੀ ਦਲ ਵੱਲੋਂ ਇਹ ਰੁੱਸ ਕੇ ਗਿਆਂ ਨੂੰ ਵੀ ਮਿਲ ਬਹਿਣ ਦੀ ਗੱਲ ਕੀਤੀ ਗਈ ਹੈ, ਕਿੰਨਾ ਕੁ ਇਹ ਤੁਹਾਨੂੰ ਸਕਸੈਸ ਲੱਗਦਾ? ਅੱਜ ਵੀ ਤੁਸੀਂ ਪੰਜਾਬ ਦੀ ਸਿਆਸਤ ਵੇਖੋ, ਇੱਕ ਪਾਸੇ ਨਵਜੋਤ ਸਿੰਘ ਸਿੱਧੂ ਸਿੱਧੂਆਂ ਦੇ ਗੜ੍ਹ ਮਹਿਰਾਜ 'ਚ ਰੈਲੀ ਕਰ ਰਿਹਾ ਤੇ ਭਗਵੰਤ ਮਾਨ ਮਾਨਾਂ ਦੇ ਗੜ੍ਹ ਮੌੜਾਂ 'ਚ ਰੈਲੀ ਕਰ ਰਿਹਾ। ਸੋ ਇਸ ਤਰ੍ਹਾਂ ਦਾ ਸਾਰਾ ਖਿਲਾਰਾ ਆ ਭਾਈਚਾਰੇ 'ਚ ਵੀ, ਭਾਈਆਂ 'ਚ ਵੀ ਤੇ ਸਿਆਸਤ 'ਚ ਵੀ। ਇਹ ਜਿਹੜਾ ਅਕਾਲੀ ਦਲ ਵੱਲੋਂ ਇਕੱਠੇ ਕਰਨ ਦਾ ਅਹਿਦ ਕੀਤਾ ਗਿਆ, ਇਹਦੇ ਬਾਰੇ ਕੀ ਸੋਚਦੇ ਹੋ? ਤੇ ਆਖਰ ਜਾਂਦੇ ਜਾਂਦੇ ਜ਼ਰੂਰ ਦੱਸਿਓ ਕਿ ਅਗਰ ਫਿਰ ਮੁੜ ਕੇ ਅਕਾਲੀ ਦਲ ਸਿੱਧਾ ਬੀਜੇਪੀ ਨਾਲ ਸਮਝੌਤਾ ਕਰ ਲੈਂਦਾ ਤਾਂ ਫਿਰ ਤੁਹਾਡੇ ਅਲਾਇੰਸ ਦਾ ਕੀ ਰਿਐਕਸ਼ਨ ਹੋਏਗਾ? ਕਿਉਂਕਿ ਤੁਸੀਂ ਆਰਐਸਐਸ ਦੇ ਖਿਲਾਫ, ਖਾਸ ਕਰਕੇ ਬੀਜੇਪੀ ਦੇ ਖਿਲਾਫ ਤੁਹਾਡੀ ਲਾਈਨ ਸਪਸ਼ਟ ਹੈ, ਲੋਕ ਤੁਹਾਡੀ ਬੇਬਾਕੀ ਨੂੰ ਜਾਣਦੇ ਨੇ ਵੀ ਤੁਸੀਂ ਗੱਲ ਕਹਿ ਦਿੰਦੇ ਹੋ ਆਰਐਸਐਸ ਬਾਰੇ। ਤੇ ਇਹਨਾਂ ਦੋਨਾਂ ਸਵਾਲਾਂ ਦੇ ਜਵਾਬ ਦਿਓ ਸਰਨਾ ਸਾਹਿਬ।
ਦੇਖੋ, ਗੱਲ ਹੈਗੀ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕਦਮ ਚੁੱਕਿਆ ਹੈ, ਇਹਦੀ ਅਸੀਂ ਸ਼ਲਾਘਾ ਕਰਦੇ ਹਾਂ ਔਰ ਮੋਸਟਲੀ ਪੰਥ ਨੇ ਇਸ ਨੂੰ ਪ੍ਰਵਾਨ ਵੀ ਕੀਤਾ ਹੈ।
ਜੀ।
ਕਿੰਤੂ ਪਰੰਤੂ ਮੇਰੇ ਕੋਲੋਂ ਇੱਕ ਟੈਲੀਫੋਨ ਆਇਆ ਸੀ ਮੈਨੂੰ ਕਿਸੇ ਦਾ,
ਹੂੰ ਹੂੰ
ਤੇ ਉਹ ਸੱਜਣ ਸਨ ਕੋਈ ਮੁਹਾਲੀ ਤੋਂ, ਜਸਪਾਲ ਸਿੰਘ ਸ਼ਾਇਦ।
ਜੀ।
ਮੈਨੂੰ ਕਹਿੰਦੇ ਜੀ ਇਹ ਕੀ ਹੋਇਆ ਜੀ?
ਹੂੰ
ਮੈਂ ਉਹਨਾਂ ਨੂੰ ਕਿਹਾ ਕਿ ਮੈਂ ਪਿਛਲੇ 1 ਸਾਲ ਤੋਂ ਤੁਹਾਨੂੰ ਇਹ ਬੇਨਤੀ ਕਰ ਰਿਹਾ ਕਿ ਮੁਹਾਲੀ ਵਿੱਚ, ਚੰਡੀਗੜ੍ਹ ਦੇ ਵਿੱਚ ਪੰਥ ਦੇ ਸ਼੍ਰੇਸ਼ਟ ਬੁੱਧੀਜੀਵੀ ਰਹਿੰਦੇ ਨੇ।
ਹੂੰ ਹੂੰ ਜੀ।
ਤੁਸੀਂ ਉਨੀ ਬੁੱਧੀਜੀਵੀਆਂ ਦਾ 10 ਦਾ 12 ਦਾ 15 ਦੀ ਇੱਕ ਮੀਟਿੰਗ ਬੁਲਾ ਲਓ
ਜੀ।
ਤੇ ਮੀਟਿੰਗ ਬੁਲਾ ਕੇ ਇਹ ਗੱਲ ਕਰ ਦਿਓ ਬਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਕਿਸ ਤਰ੍ਹਾਂ ਪੰਥ ਪਾਸੋਂ ਮਾਫੀ ਮੰਗਣੀ ਚਾਹੀਦੀ ਹੈ।
ਜੀ।
ਤੁਸੀਂ ਲਫ਼ਜ਼ ਵੀ ਲਿਖਦੇ ਹੋ,
ਹੂੰ
ਪਰ ਇਹਦੇ ਕੋਈ ਪ੍ਰੀ ਕੰਡੀਸ਼ਨ ਨਹੀਂ ਹੋਣੀ ਚਾਹੀਦੀ, ਕੋਈ ਤੁਹਾਡੀ ਸ਼ਰਤ ਨਹੀਂ ਹੋਣੀ ਚਾਹੀਦੀ, ਕਿਉਂਕਿ ਸ਼ਰਤਾਂ ਕਈ ਲਾਉਂਦੇ ਸਨ, ਭਾਵੇਂ ਢੀਂਡਸਾ ਸਾਹਿਬ ਸਨ, ਉਹ ਰਿਜ਼ਾਈਨ ਕਰ ਦੇਵੇ।
ਹੂੰ ਹੂੰ ਜੀ। ਜੀ। ਹਾਂ, ਉਹਨਾਂ ਦੀ ਕਈ ਆਪਣੀਆਂ ਆਪਣੀਆਂ ਸ਼ਰਤਾਂ ਸਨ ਜੀ।
ਹਾਂ ਜੀ, ਰਿਜ਼ਾਈਨ ਕਰੇ ਜੀ ਉਹ।
ਹੂੰ
ਤੇ ਤੁਸੀਂ ਕਿਹਾ ਇਹ ਰਿਜ਼ਾਈਨ ਕਰਨ ਨਾਲ ਸਾਨੂੰ ਦੱਸ ਦਿਓ ਵੀ ਕਿਹੜਾ ਬੰਦਾ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਜਗ੍ਹਾ ਲਏਗਾ।
ਬਦਲ ਕੀ ਹੈ?
ਬਦਲ ਕੀ ਇਹਦਾ? ਬਦਲ ਨਹੀਂ ਤੇ ਇਸ ਨੂੰ ਇੱਕ ਹਫ਼ਤਾ ਦਿਓ,
ਜੀ। ਹੂੰ।
ਅਸਤੀਫਾ ਦਵਾ ਕੇ ਮਾਫੀ ਮੰਗ ਕੇ ਫਿਰ ਜੀ ਨਹੀਂ ਜੀ ਹੁਣ ਕਰ ਦਿਓ।
ਜੀ।
What is this nonsense?
ਜੀ।
ਦੇਖੋ, ਇਸ ਨੂੰ ਲੀਡਰਸ਼ਿਪ ਦੀ ਘਾਟ ਕਹਿ ਲਓ ਜਾਂ ਇਹ ਕਹਿ ਲਓ ਵੀ ਅੱਜ ਇੱਕ ਪ੍ਰਧਾਨ ਦੇ ਨੇੜੇ ਤੇੜੇ ਕੋਈ ਹੋਰ ਲੀਡਰਸ਼ਿਪ ਹੈ ਨਹੀਂ ਹੈ।
ਜੀ। ਜੀ।
ਇਹ ਜਿਹੜਾ ਘਾਟਾ ਹੈਗਾ, ਇਹ ਤੇ ਕੌਮ ਦੇਖੇ ਨਾ ਕਿਵੇਂ ਦੂਰ ਕਰਨਾ ਹੈ।
ਜੀ।
ਇਹ ਤਾਂ ਕੌਮ ਦੇਖੇ
ਜੀ।
ਵੀ ਜਿਸ ਕੌਮ ਕੋਲ ਕਈ ਪ੍ਰਧਾਨ ਹੁੰਦੇ ਸਨ ਪਾਰਟੀ ਦਾ ਪ੍ਰਧਾਨ ਬਣਨ ਵਾਸਤੇ।
ਹੂੰ ਹੂੰ।
ਮੈਂ ਉਸ ਦਿਨ ਸ਼੍ਰੋਮਣੀ ਕਮੇਟੀ ਦੇ ਦਫ਼ਤਰ ਗਿਆ ਸੀ, ਉੱਥੇ ਪ੍ਰਧਾਨਾਂ ਦੇ ਨਾਂ ਲੱਗੇ ਹੋਏ ਸਨ, ਹਰ ਦੂਏ ਸਾਲ ਕੋਈ ਪ੍ਰਧਾਨ ਹੈ ਔਰ ਬੜੇ ਬੜੇ ਤਗੜੇ ਲੀਡਰ ਪ੍ਰਧਾਨ ਬਣਦੇ ਰਹੇ, ਉਤਰਦੇ ਰਹੇ, ਬਣਦੇ ਰਹੇ, ਉਤਰਦੇ ਰਹੇ।
ਜੀ। ਜੀ। ਹੂੰ।
ਪਰ ਇਹ ਅਭਾਵ ਕਿਉਂ ਹੈ? ਇਹ ਕ੍ਰਾਈਸਿਸ ਸਿੱਖ ਕੌਮ ਚ ਕੀ ਹੈ?
ਹੂੰ। ਹੂੰ।
ਇਸ ਗੱਲ ਦੀ ਪੜਚੋਲ ਕਰਨੀ ਚਾਹੀਦੀ ਹੈ।
ਹੂੰ ਹੂੰ।
ਬਾਕੀ ਹੁਣ ਬੀਬੀ ਜਗੀਰ ਕੌਰ ਕਹਿ ਰਹੀ ਹੈ ਮੈਨੂੰ ਕੱਢਿਆ ਕਿਵੇਂ? ਮੈਂ ਕੱਢਿਆ ਤੇ ਮੈਂ ਕਿਹਾ ਭਾਈ ਤੁਸੀਂ ਇਨਡਿਸਪਲਿਨ ਕਰ ਰਹੇ ਸੀ ਪਾਰਟੀ ਦੇ ਖਿਲਾਫ।
ਹੂੰ। ਜੀ।
ਤੁਸੀਂ ਦੱਸੋ ਜੀ ਬਈ ਮੈਨੂੰ ਇਹ ਗੱਲ ਕਹੀ ਜਾਵੇ ਤੇ ਮੈਂ ਵਾਪਸ ਆਵਾਂਗੀ,
ਹੂੰ ਹੂੰ। ਜੀ।
ਇਹ ਕਿਵੇਂ ਕਰੀਏ? ਅੱਛਾ ਜੀ, ਤੁਸੀਂ ਦੱਸੋ ਜੀ, ਮੈਨੂੰ ਪਾਰਟੀ ਚੋਂ ਕੱਢਿਆ, ਤੁਹਾਨੂੰ ਤੇ ਪਾਰਟੀ ਮਿੰਨਤ ਕਰ ਰਹੀ ਸੀ ਵੀ ਨਾ ਬੀਬੀ ਖੜੀ ਨਾ ਹੋ,
ਹੂੰ। ਹੂੰ।
ਤੁਸੀਂ ਕਿਹਾ ਮੈਂ ਡਿਫਾਈ ਕਰਨਾ, ਡਿਫਾਈ ਕਰਨਾ ਹੀ ਕਰਨਾ ਹੈ।
ਜੀ। ਹੂੰ। ਜੀ।
ਤਾਂ ਤੁਸੀਂ ਦੱਸੋ ਕੀ ਹੋਣਾ ਚਾਹੀਦਾ ਹੈ?
ਹੂੰ। ਜੀ।
ਬਾਕੀ ਜਿਹੜੀ ਗੱਲ ਹੈ ਕਿ RSS ਤੇ ਉਹਦੀ, ਦੇਖੋ ਮੇਰੀ ਆਪਣੀ ਰਾਏ ਜਿਹੜੀ ਇਹ ਹੈਗੀ, ਇਸ ਵਕਤ ਦੋ ਧੜੇ ਹੈਗੇ ਅਕਾਲੀ ਦਲ 'ਚ,
ਹੂੰ। ਜੀ।
ਹੈ ਨਹੀਂ ਕਿ ਨਹੀਂ ਹੈ, ਪਰ ਮੈਂ ਸਮਝਦਾ ਦੋ ਵਿਚਾਰਾਂ ਹੈਗੇ, ਵਿਚਾਰਾਂ ਰੱਖਣ ਵਾਲੇ ਬੰਦੇ, ਵਿਚਾਰਧਾਰਾ।
ਵਿਚਾਰਧਾਰਾ ਨਾਲ। ਹੂੰ। ਹੂੰ।
ਇੱਕ ਤੇ ਹੈਗੇ ਜਿਨ੍ਹਾਂ ਨੇ ਇਲੈਕਸ਼ਨ ਲੜਨੀ ਹੈ,
ਹੂੰ ਹੂੰ।
ਭਾਵੇਂ MLA ਹੈਗੇ ਤੇ ਭਾਵੇਂ ਉਹ MP ਹੈਗੇ।
ਹੂੰ ਹੂੰ।
ਉਹਨਾਂ ਚੋਂ ਬਹੁਤੇ ਇਸ ਆਸ ਵਿੱਚ ਹੈਗੇ ਕਿ ਜੇ ਸਾਡਾ ਬੀਜੇਪੀ ਨਾਲ ਸਮਝੌਤਾ ਹੋ ਜਾਏ ਤੇ ਅਸੀਂ MP ਦੀਆਂ ਸੀਟਾਂ ਵੀ ਜ਼ਿਆਦਾ ਜਿੱਤ ਸਕਦੇ ਹਾਂ ਤੇ ਦੁਬਾਰਾ ਰਾਜਸੀ ਤਾਕਤ ਵੀ ਲੈ ਸਕਦੇ ਹਾਂ, ਰਾਜਸੀ ਜਾ ਸਕਦੇ।
ਹੂੰ। ਹੂੰ ਹੂੰ। ਜੀ। ਹੂੰ।
ਇੱਕ ਹੈਗੀ ਦੂਸਰੀ ਵਿਚਾਰਧਾਰਾ ਜਿਹੜੀ ਇਲੈਕਸ਼ਨ ਲੜਨ ਵਾਲੀ ਨਹੀਂ ਹੈ,
ਜੀ।
ਜਾਂ ਜਿਹੜੇ ਇਲੈਕਸ਼ਨ ਲੜਦੇ ਨੇ ਉਹਨਾਂ ਵਿੱਚ ਵੀ ਕਈ ਹੈਗੇ ਜਿਹੜੇ ਕਹਿੰਦੇ ਨੇ ਅਸੀਂ ਆਪਣਾ ਇੰਡੀਪੈਂਡੈਂਟ ਲੜਨਾ ਬੀਜੇਪੀ ਨਾਲ,
ਹੂੰ ਹੂੰ।
ਕਿਉਂਕਿ ਅੱਜ ਜੇ ਮੈਂ ਇਹ ਕਹਿ ਸਕਦਾ ਵਾਂ ਕਿ ਬਗੈਰ ਬੰਦੀ ਸਿੰਘਾਂ ਦੀ ਰਿਹਾਈ ਕਰਵਾਏ ਅਗਰ ਕੋਈ ਸਮਝੌਤਾ ਇਸ ਪਾਰਟੀ ਨਾਲ ਹੋਏਗਾ ਤਾਂ ਉਹਦੇ ਵਿੱਚ ਅਕਾਲੀ ਦਲ ਹੋਰ ਕਮਜ਼ੋਰ ਹੋਏਗਾ।
ਜੀ ਹੂੰ ਜੀ
ਅਕਾਲੀ ਦਲ ਤਕੜਾ ਨਹੀਂ ਹੋਣ ਲੱਗਾ।
ਜੀ।
ਤੇ ਇਸ ਲਈ ਪ੍ਰਧਾਨ ਸਾਹਿਬ ਨੂੰ ਬਾਕੀਆਂ ਨੂੰ ਆਪਣੇ ਹੋਰ ਤਕੜਾ ਹੋਣ ਲਈ ਜਿਹੜੀ ਉਹਨਾਂ ਨੇ ਮਾਫੀ ਮੰਗੀ ਹੈਗੀ 15 ਤਰੀਕ ਨੂੰ, ਉਸ ਤੋਂ ਬਾਅਦ ਇੱਕ ਨਵੀਂ ਰੂਹ ਫੂਕੀ ਗਈ ਅਕਾਲੀ ਦਲ 'ਚ।
ਹੂੰ ਹੂੰ ਜੀ। ਇਸ
ਇਹ ਹੁਣ 20 ਦਸੰਬਰ ਦਾ ਮਸਲਾ ਅੱਗੇ ਪਾਤਾ ਗਿਆ, ਵਰਨਾ ਇਸ ਇਕੱਠ ਤੋਂ ਬਾਅਦ ਅਕਾਲੀ ਦਲ
ਹੂੰ ਜੀ
ਬਹੁਤ ਪੁਰਾਣੀਆਂ ਲੀਹਾਂ ਤੇ ਆ ਕੇ ਖੜਾ ਹੋਣਾ ਸੀ। ਇਹ ਮੇਰੀ ਸੋਚ ਹੈਗੀ।
ਜੀ। ਅੱਛਾ ਸਰਨਾ ਸਾਹਿਬ, ਸੰਖੇਪ ਚ ਮੈਂ ਜਾਣਨਾ ਚਾਹਾਂਗਾ, ਕੋਈ ਗੁੰਜਾਇਸ਼ ਹੈ ਕਿ ਕੁਝ ਵਿਦਵਾਨਾਂ ਨਾਲ ਅਸੀਂ ਵੀ ਗੱਲਬਾਤ ਕੀਤੀ ਸੀ, ਡਾਕਟਰ ਕੇਹਰ ਸਿੰਘ ਜਾਂ ਹੋਰ, ਕਹਿੰਦੇ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਬਤੌਰ ਖੇਤਰੀ ਪਾਰਟੀ ਇਕੱਲਿਆਂ ਹੀ ਜਦੋਜਹਿਦ ਕਰਨੀ ਚਾਹੀਦੀ ਹੈ ਤਾਂ ਸ਼ਾਇਦ ਬਿਹਤਰ ਹੋਏਗਾ, ਕਿਉਂਕਿ ਬੀਜੇਪੀ ਨਾਲ ਅਲਾਇੰਸ ਪਹਿਲਾਂ ਸੀ, ਠੀਕ ਹੈ, ਉਦੋਂ ਆਰਐਸਐਸ ਦੇ ਤੇਵਰ ਇੰਨੇ ਤਿੱਖੇ ਨਹੀਂ ਸੀ ਜੋ ਹੁਣ ਦਿਸ ਰਹੇ ਨੇ। ਜੋ ਆਰਐਸਐਸ ਪ੍ਰਤੀ ਹੁਣ ਬੀਜੇਪੀ ਪ੍ਰਤੀ ਲੋਕਾਂ ਦੀ ਪੰਜਾਬ 'ਚ ਨਾਰਾਜ਼ਗੀ ਹੈ, ਉਹ ਪਹਿਲਾਂ ਨਹੀਂ ਸੀ ਜਦੋਂ ਬਾਦਲ ਦਾ ਤੇ ਬੀਜੇਪੀ ਦਾ ਅਲਾਇੰਸ ਸੀ। ਕੀ ਇਕੱਲਿਆਂ ਕੋਈ ਗੁੰਜਾਇਸ਼ ਹੈ? ਇੱਕ ਹੋਰ, ਚਲੋ ਵੈਸੇ ਤਾਂ ਫੈਸਲਾ ਅੱਛਾ ਇਸ ਪੱਖੋਂ ਵੀ ਹੈ, ਹਜੂਰ ਸਾਹਿਬ ਤਖਤ ਦਾ ਇਹ ਫੈਸਲਾ ਕਿ ਵਿਆਹ ਦੇ ਕਾਰਡ ਤੇ ਸਿੰਘ ਜਾਂ ਕੌਰ ਨਾਂ ਜ਼ਰੂਰ ਲਿਖਿਆ ਜਾਵੇ। ਇੱਕ ਉਹਨਾਂ ਦਾ ਫੈਸਲਾ ਸੀ ਬੱਚੀਆਂ ਦੇ ਬਾਰੇ ਕਿ ਸਿੱਖ ਬੱਚੀਆਂ ਆਨੰਦ ਕਾਰਜ ਦੇ ਵਕਤ ਲਹਿੰਗਾ ਨਾ ਪਾਉਣ, ਸਿਰਫ ਸਲਵਾਰ ਸੂਟ ਪਾਉਣ, ਪਰ ਅੱਜ ਕੱਲ੍ਹ ਚਲੋ ਬੱਚਿਆਂ ਦੇ ਚਾਅ ਮਲਾਰ ਹੁੰਦੇ ਨੇ। ਉਸ ਫੈਸਲੇ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਜਿਹੜੇ ਇਹ ਤਖਤ ਨੇ ਨਾ, ਖਾਸ ਕਰਕੇ ਹਜੂਰ ਸਾਹਿਬ ਜਾਂ ਪਟਨਾ ਸਾਹਿਬ, ਉਹ ਚਲੋ ਪਤਾ ਹੀ ਹੈ ਕਿ ਕਿਹਦਾ ਪ੍ਰਭਾਵ ਹੈ ਕੀ ਹੈ। ਕਈ ਵਾਰੀ ਅਜਿਹੇ ਫੈਸਲੇ ਆਉਂਦੇ ਨੇ ਜਿਹੜੇ ਸਾਰੇ ਪੰਥ ਨੂੰ ਪ੍ਰਵਾਨ ਨਹੀਂ ਹੁੰਦੇ। ਇਹਨਾਂ ਤੇ ਸੰਖੇਪ 'ਚ ਜਾਂਦੇ ਜਾਂਦੇ ਜ਼ਰੂਰ ਵਿਚਾਰ ਦਿਓ ਜੀ ਸਰਨਾ ਸਾਹਿਬ।
ਦੇਖੋ ਜੀ, ਦੇਖੋ ਮੇਰੀ ਗੱਲ ਸੁਣੋ,
ਹੂੰ
ਤੇ ਤੁਸੀਂ ਮੈਨੂੰ ਦੋ ਸਵਾਲ ਕਰਨੇ ਸਨ
ਜੀ,
ਤਾਂ ਕਿ ਮੈਂ ਜਵਾਬ ਤੋਂ ਦਾ ਠੀਕ ਦੇ ਦਿੰਦਾ।
ਕੋਈ ਨਹੀਂ, ਦੇ ਦਿਓ ਤੁਸੀਂ ਜਿਸ ਤਰ੍ਹਾਂ ਠੀਕ ਹੈ ਜੀ।
ਜਿਹੜੀ ਗੱਲ ਡਾਕਟਰ ਕੇਹਰ ਸਿੰਘ ਨੇ ਕਹੀ ਹੈ
ਹੂੰ
ਔਰ ਹੋਰ ਵੀ ਜਿਹੜੇ ਬੁੱਧੀਜੀਵੀ ਚੰਡੀਗੜ੍ਹ ਬੈਠੇ ਹਨ, ਉਹਨਾਂ ਦਾ ਸਾਰਿਆਂ ਦਾ ਵਿਚਾਰ ਹੈਗਾ ਕਿ ਅਕਾਲੀ ਦਲ ਨੂੰ ਇਹਨਾਂ ਨਾਲ ਸਮਝੌਤਾ ਨਹੀਂ ਕਰਨਾ ਚਾਹੀਦਾ।
ਹੂੰ ਜੀ।
ਪਰ ਮੈਂ ਇਹਦੇ 'ਚ ਇੱਕ ਤਰਮੀਮ ਜ਼ਰੂਰ ਕਰ ਦੇਣੀ ਚਾਹੁੰਦਾ ਵਾਂ।
ਜੀ।
ਸਮਝੌਤਾ ਜੇ ਹੋਣਾ ਹੈ ਤੇ ਪੁਰਾਣੀਆਂ ਸ਼ਰਤਾਂ ਤੇ ਹੋਵੇ,
ਜੀ।
ਜਿਹੜੀਆਂ ਇਹਨਾਂ ਦੀਆਂ ਪਾਰਲੀਮੈਂਟ ਦੀ ਸੀਟਾਂ ਸਨ, 13 ਸੀਟਾਂ ਸਨ, 3 ਬੀਜੇਪੀ ਲੜਦੀ ਸੀ ਤੇ 10 ਅਕਾਲੀ ਦਲ ਲੜਦੇ ਸਨ।
ਜੀ। ਹੂੰ ਹੂੰ
ਅਸੈਂਬਲੀ ਜਦ ਆਏਗੀ ਤੇ ਜਿਵੇਂ ਪਹਿਲੇ 30 ਉਹ ਲੜਦੇ ਸਨ ਜਾਂ 25 ਉਹ ਲੜਦੇ ਸਨ, ਮੈਨੂੰ ਇਸ ਕੋ ਧਿਆਨ
ਜੀ
ਉਹਨਾਂ ਸ਼ਰਤਾਂ ਤੇ ਹੋਵੇ।
ਹੂੰ ਹੂੰ
ਜੇ ਇਹਦੇ ਵਿੱਚ ਕੋਈ ਘੱਟ ਵੱਧ ਕਰਕੇ ਹੋਇਆ, ਜਿਵੇਂ ਬੀਜੇਪੀ ਕਹਿੰਦਾ ਇੱਥੇ 6-7 ਤੇ ਲੜਾਂਗੇ ਜੀ, 5-8 ਤੇ ਲੜਾਂਗੇ ਜੀ,
ਹੂੰ ਹੂੰ
ਤੇ ਫਿਰ ਅਕਾਲੀ ਦਲ ਨੂੰ ਨਮੋਸ਼ੀ ਦੇਖਣੀ ਪਏਗੀ ਔਰ ਪਾਰਟੀ ਨੂੰ ਨੁਕਸਾਨ ਹੋ ਸਕਦਾ ਹੈ।
ਅੱਛਾ ਜੀ।
ਹਾਂਜੀ,
ਜੀ।
ਪਰ ਇਸ ਵਕਤ ਜਿਹੜੇ ਹਾਲਾਤ ਹੈਗੇ ਉਹ ਹੈਗੇ ਕਿ ਜਿਹੜੀ ਪਾਰਟੀ ਰਾਜ ਕਰ ਰਹੀ ਹੈ
ਹੂੰ ਹੂੰ
ਇਸ ਕੋਲੋਂ ਖਹਿੜਾ ਛੁਡਾਉਣਾ ਬੜਾ ਜ਼ਰੂਰੀ ਹੈ।
ਹੂੰ
ਸਭ ਤੋਂ ਵੱਡੀ ਗੱਲ ਹੈਗੀ ਕਿ ਇੱਕ ਗੁਰੂਆਂ ਦੀ ਧਰਤੀ ਤੇ ਗੁਰੂਆਂ ਦਾ ਨਾ ਹੁਕਮ ਮੰਨਣ ਵਾਲਾ, ਦਾੜ੍ਹੀ ਕੇਸਾਂ ਦੀ ਬੇਅਦਬੀ ਕਰਨ ਵਾਲਾ, ਅੱਜ ਉਹਦਾ ਨਾਂ ਕੀ ਹੈ?
ਹੂੰ ਹੂੰ
ਪੰਜਾਬ ਦਾ ਮੁੱਖ ਮੰਤਰੀ ਹੈ।
ਹੂੰ ਹੂੰ
ਸਾਨੂੰ ਮੁਸਲਮਾਨ ਮੁੱਖ ਮੰਤਰੀ ਮਨਜ਼ੂਰ, ਸਾਨੂੰ ਕ੍ਰਿਸਚੀਅਨ ਮਨਜ਼ੂਰ, ਸਾਨੂੰ ਹਿੰਦੂ ਮਨਜ਼ੂਰ, ਹੋਰ ਕੋਈ ਮਨਜ਼ੂਰ, ਪਰ ਇੱਕ ਸਿੱਖ ਬੇਅਦਬੀ ਕਰਨ ਵਾਲਾ ਸਾਨੂੰ ਮਨਜ਼ੂਰ ਨਹੀਂ ਹੈ।
ਹੂੰ ਹੂੰ ਹੂੰ
ਹੁਣ ਜਿੱਥੋਂ ਤੱਕ ਤੁਹਾਡੀ ਗੱਲ ਹੈਗੀ ਕਿ ਜਿਹੜਾ ਫੈਸਲਾ ਕੀਤਾ ਹੈ ਸਾਹਿਬ ਦੇ ਜਥੇਦਾਰ ਸਾਹਿਬਾਨ ਨੇ,
ਬੱਚਿਆਂ ਦੇ ਲਹਿੰਗੇ ਬਾਰੇ। ਹੂੰ
ਮੈਂ ਇੱਕ ਸਿੱਖ ਹੋਣ ਦੇ ਨਾਤੇ ਉਸ ਫੈਸਲੇ ਦੀ ਸ਼ਲਾਘਾ ਕਰਦਾ ਹਾਂ।
ਜੀ।
ਪੁਰਾਣੇ ਜ਼ਮਾਨੇ 'ਚ ਮੈਂ ਦੇਖਦਾ ਸਾਂ ਕਿ ਲੜਕੀਆਂ ਜਦ ਵਿਆਹ ਵਕਤ ਲਾਵਾਂ ਵਕਤ ਸਲਵਾਰ ਕਮੀਜ਼ ਪਾ ਕੇ ਲਾਵਾਂ ਲੈਂਦੀਆਂ ਸਨ।
ਜੀ।
ਲਾਵਾਂ ਤੋਂ ਬਾਅਦ ਫੌਰਨ ਆਪਣੇ ਕੱਪੜੇ ਬਦਲਣ ਵਾਸਤੇ ਚਲੀਆਂ ਜਾਂਦੀਆਂ ਸਨ ਕਮਰੇ ਜਿੱਥੇ ਵੀ ਕੋਈ ਸੀ, ਘਰ ਸੀ ਜਾਂ ਹੋਟਲ ਸੀ।
ਜੀ। ਹੂੰ ਹੂੰ
ਤੇ ਕੀ ਹੈ ਜੀ, ਤੁਹਾਡਾ ਬੜਾ ਸ਼ੌਂਕ ਹੈਗਾ ਵਿਆਹ ਤੇ ਮੈਂ ਲਹਿੰਗਾ ਪਾਣਾ ਹੈ, ਸਲਵਾਰ ਕਮੀਜ਼ ਨਾਲ ਲਾਵਾਂ ਲੈ ਲਓ,
ਹੂੰ
ਤੇ ਉਸ ਤੋਂ ਬਾਅਦ ਲਹਿੰਗਾ ਪਾਉਣ ਲਈ ਚਲੇ ਜਾਓ ਕਮਰੇ ਜਾ ਕੇ ਬਦਲ ਲਓ ਸਲਵਾਰ ਕਮੀਜ਼।
ਹੂੰ ਜੀ। ਆ ਪਹਿਲਾਂ ਵੀ ਵੈਸੇ ਕੁੜਤੀ ਘੱਗਰੇ ਦਾ ਰਿਵਾਜ ਸੀ ਜੀ ਸਰਨਾ ਸਾਹਿਬ ਜੀ।
ਕੀ ਫਰਕ ਪੈਂਦਾ? ਹਾਂਜੀ ਹਾਂਜੀ,
ਹੂੰ
ਉਹ ਕੁੜਤੀ ਸੀ, ਸਲਵਾਰਾਂ ਹੁੰਦੀਆਂ ਸਨ। ਚਲੋ ਮੈਨੂੰ ਹੁਣ ਕਹਿਣਾ ਮੈਂ ਕਦੀ ਬੇਸ ਨਹੀਂ ਕੀਤੀ, ਪਰ ਮੈਂ ਇਹ ਜ਼ਰੂਰ ਚਾਹੁੰਦਾ ਵਾਂ, ਦੂਸਰਾ ਜਿਹੜਾ ਉਹਨਾਂ ਨੇ ਸਿੰਘ ਕੋਰ ਦਾ ਫੈਸਲਾ ਕੀਤਾ ਹੈ, ਇਹ ਫੈਸਲਾ ਤੇ ਸਮੁੱਚੇ ਪੰਥ ਨੂੰ ਕਰਨਾ ਚਾਹੀਦਾ ਹੈ
ਨਾਲ ਘੱਗਰਾ ਹੁੰਦਾ ਸੀ। ਹੂੰ ਜੀ ਜੀ। ਅੱਛਾ ਹੈ ਜੀ।
ਵੀ ਇਹ ਕਿ ਸਿੰਘ ਕੋਰ ਹੀ ਖਤਮ ਕਰਦੇ ਪਏ ਨੇ।
ਹੂੰ ਖਾਸ ਕਰਕੇ ਜੇ ਫੋਟੋ ਨਾ ਲੱਗੀ ਹੋਵੇ ਪਤਾ ਹੀ ਨਹੀਂ ਲੱਗਦਾ ਵੀ ਕਿ ਬੰਦਾ ਜਾਂ ਬੀਬੀ ਹੈ। ਹੂੰ
ਅਸੀਂ ਨਹੀਂ ਆਉਂਦੇ
ਜੀ ਜੀ ਸਰਨਾ ਸਾਹਿਬ, thank you.
ਨਹੀਂ। ਇਹ ਫੈਸਲਾ ਜਿਹੜਾ ਹੈਗਾ ਇਹ ਖਾਲੀ ਉਹਨਾਂ ਨੇ ਜੇ ਮਹਾਰਾਸ਼ਟਰ ਲਈ ਕੀਤਾ ਤੇ ਸਮੁੱਚੇ ਪੰਥ ਨੂੰ ਇਹਦਾ ਪ੍ਰਵਾਨਗੀ ਦੇਣੀ ਚਾਹੀਦੀ ਹੈ।
ਹੂੰ ਜੀ ਸਰਨਾ ਸਾਹਿਬ, ਸੋ ਬਹੁਤ ਬਹੁਤ ਧੰਨਵਾਦ ਸਾਹਿਬ ਪਰਮਜੀਤ ਸਿੰਘ ਸਰਨਾ ਸਾਹਿਬ, ਤੁਹਾਡਾ ਮਿਹਰਬਾਨੀ, ਤੁਸੀਂ ਸਮਾਂ ਦਿੱਤਾ, ਬਹੁਤ ਬਹੁਤ ਧੰਨਵਾਦ, ਆਪਣੇ ਰੁਝੇਵਿਆਂ ਚੋਂ ਸਮਾਂ ਦਿੱਤਾ। ਸੋ ਦੋਸਤੋ, ਇਹ ਸਨ ਸ਼੍ਰੋਮਣੀ ਅਕਾਲੀ ਦਲ ਦਿੱਲੀ ਬਾਦਲ ਦਲ ਦੇ ਨਾਲ ਨੇ ਸਾਹਿਬ ਪਰਮਜੀਤ ਸਿੰਘ ਸਰਨਾ ਇਸ ਵਕਤ ਆਪਣੇ ਨਾਲ ਜੁੜੇ ਸੀ। ਸੋ ਆਪਣੇ ਇਹਨਾਂ ਪ੍ਰੋਗਰਾਮਾਂ ਨੂੰ ਤੁਸੀਂ ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਤੋਂ 9 ਤੇ ਸ਼ਾਮੀ 7:30 ਤੋਂ 9:30 ਲਾਈਵ ਸੁਣ ਸਕਦੇ ਹੋ। ਆਪਣੀ ਵੈਬਸਾਈਟ ਹੈ tiwanaradio.com, ਜਿੱਥੇ ਤੁਹਾਨੂੰ ਆਈਫੋਨ ਤੇ ਐਂਡਰਾਇਡ ਐਪਸ ਮਿਲਣਗੇ, ਇੰਸਟਾਲ ਕਰੋ। Tiwana Radio ਦਾ ਫੇਸਬੁੱਕ ਤੇ YouTube page ਦਾ ਲਿੰਕ ਮਿਲੇਗਾ, ਲਾਈਕ ਕਰ ਦਿਓ, ਬੈਲ ਆਈਕਨ ਦਬਾ ਦਿਓ। ਇਸ ਪ੍ਰੋਗਰਾਮ ਦਾ ਫੇਸਬੁੱਕ ਦਾ ਤੇ YouTube ਦਾ ਲਿੰਕ ਆਪਣੇ WhatsApp number ਤੇ ਮੰਗਵਾਉਣਾ, ਪ੍ਰੋਗਰਾਮ ਦੇ ਵਿੱਚ ਕਾਲ ਕਰਨੀ ਆ ਤਾਂ 98763 09655 ਆਪਣਾ WhatsApp group number ਹੈ 9876309655। ਸੋਮਵਾਰ ਤੋਂ ਸ਼ਨੀਵਾਰ ਸਵੇਰੇ 7 ਵਜੇ ਤੋਂ ਲੈ ਕੇ 9 ਵਜੇ ਤੱਕ ਤੇ ਸ਼ਾਮੀ 7:30 ਵਜੇ ਤੋਂ ਲੈ ਕੇ 9:30 ਵਜੇ ਤੱਕ ਆਪਾਂ ਲਾਈਵ ਜੁੜਦੇ ਹਾਂ। ਸੋ ਵੈਬਸਾਈਟ tiwanaradio.com। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਦਿਓ ਆਗਿਆ। ਧੰਨਵਾਦ, ਸਤਿ ਸ਼੍ਰੀ ਅਕਾਲ।